ਜੋ ਦੇਖੋ ਸਾਰੇ ਸੀਟ ਬੈਲਟ ਹੋ ਗਈ ਹੈ ਨਾ ਇਹ ਹੈਲਮਟ ਹੋ ਗਿਆ ਜੀ ਇਹ ਤਿੰਨ ਸਵਾਰੀਆਂ ਠੀਕ ਹੈ ਇਹਨਾਂ ਦੀ ਆਪਾਂ ਲੰਗਣਾ ਨਹੀਂ ਕਰਨੀ ਹੈਗੀ ਹੈ ਨਾ ਆਪਾਂ ਅੱਗੇ ਜਿਹੜੇ ਆਪਣੇ ਬੱਚੇ ਨੇ ਉਹਨਾਂ ਨੂੰ ਜਾਗਰਤ ਕਰਨਾ ਹੈ ਆਪਾਂ ਤਾਂ ਹੈ ਹੀ ਹੈ ਹੈ ਨਾ ਅੱਗੇ ਆਪਣੇ ਦਾਹ ਕੇ ਦਛਣਾ ਤੋਂ ਬਿਨਾਂ ਕੀ ਮਤਲਬ ਇਲਾਵਨ ਪਾਲਣਾ ਕਰਨੀ ਹੈ ਆਪਾਂ ਨੂੰ ਜਿਵੇਂ ਸ਼ਰਾਬ ਪੀ ਕੇ ਗੱਡੀ ਨਹੀਂ ਚਲਾਉਣਾ ਜੱਟ ਨਹੀਂ ਕਰਨਾ ਸੀਟ ਬੈਲਟ ਲਾ ਕੇ ਰੱਖਣੀ ਹੈ ਹੈਲਮਟ ਪਾਉਣਾ ਹੈ ਇਹ ਆਪਣੀ ਸਰਖਿਆ ਵਾਸਤੇ ਆ ਸਾਰਾ। ਇੱਕ ਤਰ੍ਹਾਂ ਜੇ ਆਪਾਂ შეਭਾ ਤਾਂ ਫਤੂ ਜੇ ਵਕਸ਼ਾ ਕਰੀ। ਸਭ ਤੋਂ ਪਹਿਲਾ ਪੁਆਇੰਟ ਇਹ ਇਸ ਕਰਕੇ ਆਪਾਂ ਕਾਨੂੰਨ ਦੇ ਜ਼ਹਿਰ ਚ ਰਹਿ ਕੇ ਆਪਾਂ ਇਹਨਾਂ ਦੀ ਇਨਵੈਲੋਪ ਪਾਲਣਾ ਕਰਨੀ ਹੈ ਕਿਉਂ ਕਿ ਅਸੀਂ ਹਰੇਕ ਸਾਲ ਜਿਹੜਾ ਸੜਕ ਸੜਕ ਵੀ ਜਿਨੇ ਛੋਡੇ ਆਪਣੇ ਡਰਾਈਵਰ ਭਰਾ ਨੇ ਕੋਈ ਵੀ ਵਾਹਨ ਚਾਲਕ ਹੈ ਉਹਨੂੰ ਜਾਗਰਤ ਕਰਨਾ। ਬ੍ਰੈਕਟੇ ਨਹੀਂ ਜਮਾਵਾਰੀ। ਤੇ ਇਹਦਾ ਤਰੇਕ ਦੀ ਮੀਜਮਾ ਦੀ ਲੰਘਣਾ ਕਰੂਗਾ ਫਿਰ ਤੁਹਾਨੂੰ ਪਤੀ ਹੈ ਕਾਨੂੰਨ ਮੁਤਾਬਕ ਉਹਦੇ ਬਲਾਦਾਰ ਬੈ ਹੈ ਨਾ ਇਸ ਕਰਕੇ ਆਪਾਂ ਉਧਰ ਨਹੀਂ ਜਾਣਾ ਆਪਾਂ ਜਿਆਦਾ ਇੱਧਰ ਰਹਿਣਾ ਵੀ ਆਪਾਂ ਵੱਧ ਵੱਧ ਜਿਹੜਾ ਇਹ ਜਿਹੜਾ ਅਸੀਂ ਆ ਤੁਸੀਂ ਦੇਖੇ ਸਰਕ ਸਖਿਆ ਜਿਹੜਾ ਮਾ ਮਹੀਨਾ ਸੀ ਸਪਾ ਦੇ ਮਨਾ ਰਹੇ ਹਾਂ 1 ਜਨਵਰੀ ਤੋਂ ਲੈ ਕੇ 31 ਜਨਵਰੀ ਤੱਕ ਇਹਦੇ ਵਿੱਚ ਜਿੰਨੇ ਵੀ ਸਾਡੇ ਅੱਜ ਮੈਂ ਛੇ ਮੇਰੇ ਮਲਾਜਮ ਨਾਲ ਅਲੀ ਦੇ ਵਿਸ਼ੇਸ਼ ਦੇ ਪਹੁੰਚਾਂ ਜੁਨੀਅਨ ਚ ਇਹਨਾਂ ਨੂੰ ਜਾਗਰੂਕ ਕੀਤਾ ਹੈ ਟ੍ਰੈਫਿਕ ਨਿਯਮਾਂ ਬਾਰੇ ਜਿਵੇਂ ਹੋ ਗਿਆ ਵੀ ਹੈਲਮਟ ਹੋ ਗਿਆ ਜੀ ਟ੍ਰਿਪਲ ਸਵਾਰੀ ਹੋ ਵੀ ਸ਼ਰਾਬ ਪੀ ਕੇ ਗੱਡੀ ਚਲਾਉਣੀ ਓਵਰ ਸਪੀਡ ਦਾ ਹੋ ਗਿਆ ਠੀਕ ਹੈ ਨਹੀਂ ਇਹਨਾਂ ਬਾਰੇ ਇਹਨਾਂ ਨੂੰ ਜਾਗਰੂਕ ਕਰ ਰਹੇ ਹਾਂ ਵੀ ਇਹਨਾਂ ਦੀ ਜਿਹੜੀ ਆਪਣੇ ਟ੍ਰੈਫਿਕ ਰੂਲਾਂ ਦੀਆਂ ਇਹਨਾਂ ਵੇ ਨਪਾਲਣਾ ਕਰ ਤਾਂ ਜੋ ਤੂੰ ਅੱਗੇ ਜਿਹੜੇ ਆਪਣੇ ਗਾਹਾਂ ਜਿਹੜੀ ਤੁਹਾਡੇ ਬੱਚੇ ਨੇ ਉਹਨਾਂ ਨੂੰ ਪਤਾ ਲੱਗੇ ਵੀ ਹਾਂ ਕੋਈ ਇਹ ਮਤਲਬ ਰੂਲਾਂ ਬਾਰੇ ਵੀ ਆਪਾਂ ਰੂਲ ਜੇ ਲੰਘਣਾ ਕਰਾਂਗੇ ਤਾਂ ਉਹਦੇ ਵਿੱਚ ਆਪਣੀ ਸੇਫਟੀ ਨਹੀਂ ਹੈਗੀ ਠੀਕ ਹੈ ਨਾ ਜੀ ਜਿਹਵੇਂ ਸਕੂਲੀ ਬੱਚੇ ਲੈ ਕੇ ਜਾਂਦੇ ਆ ਨਾ ਉਹਨਾਂ ਬਾਰੇ ਵੀ ਦੱਸਿਆ ਗਿਆ ਇਹਨਾਂ ਨੂੰ ਨਾ ਭਰੇ ਜਾਣ ਹਾਂ ਉਹਨਾਂ ਬਾਰੇ ਵੀ ਦੱਸਿਆ ਇਹਨਾਂ ਨੂੰ ਵੀ ਜਿਵੇਂ 18 ਸਾਲ ਤੋਂ ਮੈਨਰ ਦੇ ਬੱਚੇ ਨੇ ਘੱਟ ਉਮਰ ਦੇ ਨੇ ਉਹਨਾਂ ਬਾਰੇ ਵੀ ਦੱਸਿਆ ਵੀ ਇਹਨਾਂ ਨੂੰ ਵੀ 18 ਸਾਲ ਦੇ ਹੀ ਬੱਚਾ ਚਲਾ ਸਕਦਾ ਆਪਣਾ ਲਾਇਸੈਂਸ ਬਣਾਓ ਉਹਨਾਂ ਬਾਰੇ ਇਹਨਾਂ ਨੂੰ ਜਾਗਰੂਕ ਕੀਤਾ ਗਿਆ 18 ਸਾਲ ਦਾ ਬੱਚੇ ਕੋਈ ਵੀ ਜੇ ਅਗਰ ਕੋਈ ਚਲਾਉਂਦਾ ਤਾਂ ਅਸੀਂ ਉਹਦਾ ਚਲਾਨ ਕਰਦੇ ਹਾਂ ਜਿਹੜੇ ਜਿਹੜੇ ਰੂਲ ਨੂੰ ਸਮਝਾਏਗੇ ਇਹਨਾਂ ਦੇ ਵਿੱਚ ਜਿਵੇਂ ਜਿਹਾ ਟ੍ਰਿਪਲ ਸਵਾਰੀ ਹੋ ਗਿਆ ਹੈਲਮਟ ਹੋ ਗਿਆ ਜੀ ਠੀਕ ਹੈ ਨਾ ਜੀ ਸੀਟ ਬੈਲਟ ਹੋ ਗਈ ਸ਼ਰਾਬ ਪੀ ਕੇ ਗੱਡੀ ਨਹੀਂ ਚਲਾਣੀ ਓਵਰ ਸਪੀਡ ਨਹੀਂ ਚਲਾਉਣੀ ਹੋਣੀ ਇਹਨਾਂ ਨਿਯਮਾਂ ਬਾਰੇ ਦੱਸਿਆ ਗਿਆ ਤੇ ਤੋਂ ਵੀ ਲਗੜੀ ਪੈਰੀ ਉਸ ਬਾਰੇ ਵੀ ਜਿਹੜਾ ਤੋਂ ਦੁਬਾਰੇ ਵੀ ਇਹਨੇ ਦੇਖ ਤੂੰ ਹੁੰਦੇ ਨੇ ਇੱਧਰ ਭਾਈ ਪੌੜਾ ਜਿੱਟ ਪਾ ਲਾਇਏ ਨੇ ਜਿਵੇਂ ਉੱਥੇ ਬਣਾ ਡਰਾਈਵਰ ਤੇ ਪਤਾ ਨਹੀਂ ਲੱਗਦਾ ਹੈਗਾ ਜਦੋਂ ਨਾ ਗੱਡੀ ਓਵਰ ਸਪੀਡ ਆਉਂਦੀ ਹੈ ਉੱਪਰ ਚੜ ਜਾਂਦੀ ਹੈ ਗੱਡੀ ਦਾ ਨੁਕਸਾਨ ਹੁੰਦਾ ਹੈਗਾ ਉਹ ਮੈਂ ਬਰਮਾ ਕੇ ਉੱਥੇ ਉਹ ਵੀ ਦਿਖਾਈ ਨੇ ਬਾਕੀ ਇਹਨਾਂ ਨੂੰ ਮੈਂ ਇਹਨਾਂ ਦੇ ਜਿਹੜੇ ਸਟਿੱਕਰ ਨੇ ਪਿੱਛੇ ਲਾ ਰਿਹਾ ਸਾਰਿਆਂ ਦੇ ਬਾਕੀ ਇਹਨਾਂ ਨੂੰ ਇਹ ਵੀ ਕਹਿ ਰਹੇ ਆ ਵੀ ਹੌਲੀ ਠੰਡ ਦਾ ਮੌਸਮ ਹੈ ਕੋਈ ਗੱਲ ਨਹੀਂ 5-4 ਮਿੰਟ ਦਾ ਕੋਈ ਵੀ ਫਰਕ ਨਹੀਂ ਪੈਂਦਾ ਤੁਹਾਡੇ ਨਾਲ ਬੱਚੇ ਬੈਠੇ ਨੇ ਸਵਾਰੀਆਂ ਬੈਠੀਆਂ ਨੇ ਆਪਾਂ ਸਵਾਰੀਆਂ ਨੂੰ ਸ਼ੇਪ ਰੱਖਣਾ ਆਪ ਵੀ ਸ਼ੇਪ ਰਹਿਣਾ ਸਵਾਰੀ ਵੀ ਸ਼ੇਪ ਰੱਖਣਾ ਤਾਂ ਜੋ ਕਿਸੇ ਦੀ ਜਾਨ ਮਾਲ ਦਾ ਨੁਕਸਾਨ ਨਾ ਹੋਵੇ ਕਿਉਂਕਿ ਬਤਵਕ ਜ ਕੋਈ ਚੰਦੇ ਵੀ ਆਉਣ ਉਹਨਾਂ ਨੂੰ ਵੀਰ ਕਰ ਲਈ ਇਸ ਤੋਂ ਇਲਾਵਾ ਹੋਰ ਕਿੱਥੇ ਕਿੱਥੇ ਜਾਵਾਂਗੇ ਮੈਂ ਜ ਹੁਣ ਇੱਕ ਦੋ ਬਾਹਰ ਟਰੱਕ ਜੁਨੀਨ ਜਾ ਰਿਹਾ ਜੀ ਬਾਕੀ ਦੁਨੀ ਚ ਜਾ ਕੇ ਉੱਥੇ ਜਿਹੜੇ ਮੇਰੇ ਡਰਾਈਵਰ ਭਰਾ ਨੇ ਉਹਨਾਂ ਨੂੰ ਸਾਰਾ ਜਾਗਰੂਕ ਕਰਵਾ ਇਹ ਆਪਣੇ ਟਰੈਕ ਬਾਰੇ ਵੀ ਤੇ ਬਾਕੀ ਸਕੂਲਾਂ ਤੇ ਵੀ ਜਾਊਗਾ ਬਾਕ-ਬਾਕ ਸਕੂਲਾਂ ਤੇ ਜਾਗਰੂਕ ਕਰਕੇ ਉਹ ਪਹਿਲਾਂ ਵੀ ਮੈਂ ਵੇਅਰ ਕਰਦਾ ਰਹਿਣਾ ਜੇ ਨਹੀਂ ਕੋਈ ਮਿਲ ਪਾਲਣਾ ਕਰੀ ਜਾਣਾ ਕਰੀ ਜਾਉਂ ਕਿਤੇ ਹੋਰ ਕਰਦੇ ਹੋ ਯਾਤਰਾ ਕਰਕੇ ਜਗਾ ਤੇ ਜਾਣਾ ਸਿਰੇ ਦੀ ਵਾਰੀ ਕੀ ਕਰਦੀ ਕੋ ਤਾਂ ਫਿਰ ਆਪਾਂ ਜੇ ਕੋਈ ਕਾਨੂੰਨ ਦੀ ਲੰਘਣਾ ਕਰੂਗਾ ਦੇਖੋ ਪਹਿਲਾਂ ਸਾਡਾ ਫਰਜ਼ ਆ ਸਮਝਾਉਣਾ ਜਿਹਨੇ ਕੋਈ ਸਮਝੂਗਾ ਫੇਰ ਕਾਨੂੰਨ ਮੁਤਾਬਕ ਜੋ ਕਾਰਵਾਈ ਬਣ ਕੇ ਕਰਾਂਗੇ ਸਾਡੇ ਟ੍ਰੈਫਿਕ ਵਿਭਾਗ ਦੇ ਜੀ ਸਿੰਘ ਜੀ ਬਹੁਤ ਵਧੀਆ ਅਨਕਾਰਜਾ ਸਾਡੇ ਜਿਹੜੇ ਸਾਨੂੰ ਨਿਯਮ ਸਮਝਾਏ ਜਿਵੇਂ ਸੀਟ ਬੈਲਟ ਹੋ ਗਈ ਦੋ ਸਵਾਰੀਆਂ ਬਿਠਾਉਣੀਆਂ ਹੋਣ ਜਿਵੇਂ ਤਿੰਨ ਸਵਾਰੀਆਂ ਆ ਤਾਂ ਤੇ ਮੋਟਰਸਾਈਕਲ ਦੇ ਬਾਕੀ ਆ ਜਿੰਨਾ ਵੀ ਉਹ ਟ੍ਰੈਫਿਕ ਦਾ ਕੋਈ ਲੜੰਗਾ ਨਾ ਨਾ ਲਾਲ ਬੱਤੀ ਦੀ ਕਰਨ ਨਾ ਕਿਸੇ ਕੀ ਵੀ ਨਾ ਕਰੀਏ ਇਹ ਦਿਨੋ ਦਿਨ ਤੋਂ ਦੁਰਦਸ਼ੀ ਜਾਰੀ ਹੈ ਫੜਕੀ ਹੱਥੇ ਵੀ ਵਾਪਰਦੇ ਤੋਂ ਤਾਂ ਵੀ ਇਸ ਬਾਰੇ ਚੀਜ਼ ਕਰਦੇ ਸਰਵਦਾ ਸਿੰਘ ਆਇਆ ਵੀ ਆਰਾਮ ਨਾਲ ਚੱਲਣਾ ਕਾਲੀ ਨਹੀਂ ਕਰਨੀ ਆਪਣੇ ਨੇਮ ਸਰ ਚੱਲਣਾ ਸਾਈਡ ਆਪਣੀ ਦੇਖ ਕੇ ਚੱਲਣਾ ਅੱਗੇ ਅੱਗੇ ਵੀ ਦੇਖਣਾ ਪਿੱਛੇ ਵੀ ਧਿਆਨ ਰੱਖਣਾ ਸਾਰੀਆਂ ਗੱਲਾਂ ਦਾ ਸਮਝਾਈਆਂ ਕਿਸੀ ਵੀ ਸ਼ੋਅ ਦੇ ਅਸੀਂ ਉਹਨਾਂ ਦੇ ਨਾਲ ਹੀ ਸਿਰਫ ਕੋਈ ਰੰਗਾ ਨਿਕਾਦੇ ਕਿਸੇ ਚੀਜ਼ ਦੀ ਜੋ ਵੀ ਸਾਨੂੰ ਸਮਝ ਆਉਂਦੇ ਅਸੀਂ ਉਹਨਾਂ ਦੀ ਗੱਲ ਸਮਝਾਂਗੇ ਸਾਰੀ ਸਰ ਉਹ ਸਾਨੂੰ ਇਸ ਸਾਲ ਕਰਕੇ ਕਹਿਣਗੇ ਜਿਹਨੇ ਮਤਲਬ 40 ਸਾਲ ਦੀ ਉਮਰ ਨੂੰ 18 ਸਾਲ ਤੋਂ ਮਤਲਬ ਘੱਟ ਉਮਰ ਵਾਲੇ ਬੱਚੇ ਨੇ ਆਟੋ ਚ ਚਲਾਉਣਾ ਵੀ ਆਪਣਾ ਦੇਖ ਕੇ ਮਤਲਬ ਕੋਈ ਵੀ ਟ੍ਰੈਫਿਕ ਆ ਤੇ ਇਹਨਾਂ ਦੇ ਨਾਲ ਇਹ ਰਲ ਕੇ ਚੱਲਣਾ ਹੈ ਠੀਕ ਹੈ ਸਰ ਜੀ ਮਤਲਬ ਕੋਈ ਵੀ ਉਲੰਘਣਾ ਨਹੀਂ ਕਰਨੀ ਵੀ ਜਿੱਧਰ ਵੀ ਦੇਖ ਕੇ ਮੋੜਨਾ ਹੈਗਾ ਵੀ ਕੋਈ ਵੀ ਮਤਲਬ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਾ ਹੋਵੇ ਧੁੰਦ ਤੋਂ ਵੈਰ ਕਰਕੇ ਗਏ ਨੇ ਸਾਰੇ ਨੂੰ ਤੇ ਬਾਕੀ ਜਿਨਨੇ ਵੀ ਸੀਟ ਬੈਲਟ ਲਾ ਕੇ ਗੱਡੀ ਚਲਾਉਣੀ ਹੈ ਜੇ ਕੋਈ ਗੱਡੀ ਚਲਾਉਂਦਾ ਵੀ ਹੈ ਲੈ ਸੁਰਵਾਰ ਜੀ ਅਸੀਂ ਉਹਨਾਂ ਦੇ ਨਾਲ ਆ ਸਰ ਅੱਗੇ ਵੀ ਸਾਨੂੰ ਸਮਝਾਉਂਦੇ ਰਹੇ ਨੇ ਪਹਿਲਾਂ ਵੀ ਆ ਕੇ ਗਏ ਨੇ